Petrol ਪੰਪ ਤੇ ਤਸਵੀਰਾਂ ਨੇ ਜਿੱਥੇ ਲੋਕ ਇਸ ਵਕਤ ਤੇਲ ਪਵਾ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ।
ਅ, ਗਗਨ ਭਾਜੀ, ਮੈਂ ਪੰਪਾਂ ਦੇ ਇੱਕ ਦੋ ਪੰਪ ਮੈਂ ਕਵਰ ਕਰ ਲਿਆ, ਫੁਹਾਰਾ ਚੌਂਕ ਵੀ ਕਵਰ ਕਰ ਲਿਆ, ਇਹ ਆਪਣਾ ਪੰਜਾਬੀ ਭਵਨ ਵਾਲਾ ਵੀ ਕਵਰ ਕਰ ਲਿਆ, ਹੁਣ ਪ੍ਰੀਤ ਪੈਲਸ ਪੰਪ ਤੇ ਆਇਆ। ਰਸ਼ ਬਿਲਕੁਲ ਹੈ ਨਹੀਂ, ਖਬਰ ਕਰਨ ਦਾ ਕੋਈ ਫਾਇਦਾ ਨਹੀਂ ਹੈ ਨਾ। ਕੋਈ ਸ਼ੋਰਟ ਰੂਟ ਦੇਖ ਲੈਂਦੇ ਜੇ ਕਿਸੇ ਕੋਲੋਂ ਆ ਜਾਂਦੇ ਆਪਣੇ ਕੋਲ। ਪੰਪ ਤੇ ਖਾਲੀ ਹੈ, ਕਿਉਂ ਜੇ ਕੋਈ ਬਾਈਟ ਦਊਗਾ ਜਾਂ ਪੰਪ ਤੇ ਭੀੜ ਹੋਵੇ ਫਿਰ ਖਬਰ ਕਰਨ ਦਾ ਸਵਾਦ ਆਉਂਦਾ ਨਾ। ਉਹ ਹੈ ਹੀ ਨਹੀਂ ਬੰਦਾ ਕੋਈ ਵੀ। ਔਰ petrol petrol ਮਿਲ ਰਿਹਾ, diesel ਨਹੀਂ ਹੈਗਾ, diesel ਖਤਮ ਹੋ ਗਿਆ ਆ। ਹਾਂ ਹਾਂ ਮੈਂ ਆਪਣੇ ਬ- ਬਲਜੀਤ ਸਿੰਘ ਜੀ, ਕਿਵੇਂ ਲੱਗਦਾ ਜਿੱਦਾਂ ਵੀ ਲਗਾਤਾਰ ਰਸ਼ ਵੱਧ ਗਿਆ ਪੰਪਾਂ ਦੇ ਉੱਤੇ, ਕੀ ਲੱਗਦਾ ਵੀ ਕਿੰਨੇ ਦਿਨ ਹੋਰ ਤੁਹਾਡੇ ਕੋਲ ਸਟਾਕ ਪਿਆ?
ਮੇਰਾ ਬਲਜੀਤ ਸਿੰਘ ਹੈ। ਸਾਡੇ ਕੋਲ ਤਾਂ ਸਟਾਕ ਸਿਰਫ ਕੱਲ੍ਹ ਤੱਕ ਦਾ ਹੈਗਾ, ਬਾਕੀ ਸਾਨੂੰ ਜ਼ਿਆਦਾ ਜ਼ਰੂਰਤ ਹੈਗੀ ਹੈ ਜਿਵੇਂ ਸਰਕਾਰੀ ਗੱਡੀਆਂ, ਮੁੱਢਲੀਆਂ ਸਹੂਲਤਾਂ ਵਾਸਤੇ ਐਂਬੂਲੈਂਸ, ਪੁਲਿਸ ਦੀਆਂ ਗੱਡੀਆਂ, ਪ੍ਰਸ਼ਾਸਨ ਦੀਆਂ ਗੱਡੀਆਂ, ਉਹਨਾਂ ਵਾਸਤੇ ਤੇਲ ਰੱਖਣਾ ਹੈ।
ਹੂੰ
ਇਸ ਕਰਕੇ ਲੋਕਾਂ ਨੂੰ ਬੇਨਤੀ ਹੈ ਵੀ ਜੇ ਕੋਈ ਪ੍ਰੋਬਲਮ ਆਈ ਹੈ ਕਿਸੇ ਤਰ੍ਹਾਂ ਦੀ ਤੇ ਮਿਲ ਜੁਲ ਕੇ ਸਾਥ ਦਿਓ ਤੇ ਇਸ ਮੁਸੀਬਤ ਦਾ ਹੱਲ ਛੇਤੀ ਲੱਭਿਆ ਜਾਏਗਾ ਪ੍ਰੋਬਲਮ ਦਾ ਤੇ ਸੌਰਟ ਆਊਟ ਹੋ ਜਾਏਗਾ। ਤੇ ਹੋ ਸਕੇ ਤਾਂ ਜ਼ਿਆਦਾ ਚਲੋ ਮੌਕਾ ਹੈ ਇਸ ਟਾਈਮ ਆਪਣਾ ਸਰੀਰ ਬਣਾਉਣ ਦਾ, ਸਾਈਕਲ ਚਲਾਓ, ਪੈਦਲ ਚੱਲੋ, ਥੋੜ੍ਹਾ ਅਵਾਇਡ ਕਰੋ petrol ਤੇ diesel ਤੋਂ।
ਤੇ ਕੋਈ ਸਰਕਾਰੀ ਆਰਡਰ ਤੁਹਾਨੂੰ ਆਏ ਨੇ ਵੀ ਜਿੱਦਾਂ ਪੈਟਰੋ- petrol ਨੂੰ ਕਿੱਦਾਂ ਸਰਕਾਰੀ ਕੋ-
ਨਹੀਂ, ਸਾਡਾ ਸਰਕਾਰੀ ਆਰਡਰ ਆਏ ਨਾ ਜੀ, ਸਾਡਾ ਨੈਤਿਕਤਾ ਦੇ ਆਧਾਰ ਤੇ ਫਰਜ਼ ਬਣਦਾ ਹੈਗਾ ਕਿ ਅਸੀਂ ਉਹਨਾਂ ਦੇ ਲਈ ਪ੍ਰਬੰਧ ਜ਼ਰੂਰੀ ਰੱਖਣਾ।
ਕਿ- ਅੱਛਾ, ਪ੍ਰਬੰਧ ਕੀਤੇ ਗਏ ਉਹਨਾਂ ਦੇ।
ਹਾਂਜੀ,
ਤੇ ਕਿਹੜੇ ਪੰਪ ਤੋਂ ਬੋਲਦੇ ਤੁਸੀਂ ਸਰ?
ਮੈਂ ਦਿਲਬਾਗ ਸਿੰਘ ਐਂਡ ਸੰਸ ਤੋਂ।
ਠੀਕ ਠੀਕ ਹੈ ਵੀਰ ਜੀ। ਸਾਜੀ, ਜਿੱਦਾਂ ਤੁਸੀਂ ਦੱਸਿਆ ਵੀ ਐਂਬੂਲੈਂਸ ਹੋ ਗਈ, ਸਰਕਾਰੀ ਗੱਡੀ ਹੋ ਗਈ, ਇਹਨਾਂ ਲਈ ਪ੍ਰਬੰਧ ਪ- ਪੂਰਾ ਵੀ ਜ਼ਰੂਰ ਜ਼ਰੂਰਤਮੰਦ ਜਿਹੜੀਆਂ ਗੱਡੀਆਂ ਉਹਨਾਂ ਨੂੰ ਤੇਲ petrol ਔਰ diesel ਮਿਲੂਗਾ ਜੀ?
ਹਾਂਜੀ ਹਾਂਜੀ ਬਿਲਕੁਲ, ਜਿਹੜੀਆਂ ਗੱਡੀਆਂ ਮੁੱਢਲੀਆਂ ਸਹੂਲਤਾਂ ਨੇ, ਪੁਲਿਸ ਦੀਆਂ ਗੱਡੀਆਂ, ਪ੍ਰਸ਼ਾਸਨ ਦੀਆਂ ਗੱਡੀਆਂ ਜਾਂ ਐਂਬੂਲੈਂਸ ਵਗੈਰਾ, ਮੁੱਢਲੀਆਂ ਡਾਕਟਰੀ ਸਹੂਲਤਾਂ ਦੀਆਂ ਸਿਵਲ ਹਸਪੀਟਲ ਦੀਆਂ ਸਰਕਾਰੀ ਗੱਡੀਆਂ, ਉਹਨਾਂ ਵਾਸਤੇ ਅਸੀਂ diesel ਜ਼ਰੂਰ ਪ੍ਰਬੰਧ ਰੱਖਾਂਗੇ।
ਹੂੰ ਅੱਛਾ, ਵੀ ਇਹ ਪ- ਪ- ਲੁਧਿਆਣੇ ਦੇ ਸਾਰੇ ਪੰਪਾਂ ਦੇ ਉੱਤੇ ਲੱਗ?
ਆਲਮੋਸਟ ਪੰਪ ludhiana ਦੇ ਇਸ ਟਾਈਮ ਡਰਾਈ ਹੋ ਚੁੱਕੇ ਨੇ, ਬਾਕੀ ਕੱਲ੍ਹ ਦੁਪਹਿਰ ਤੱਕ ਹੋਰ ਡਰਾਈ ਹੋ ਜਾਣਗੇ।
ਹਾਂ, ਤੇ ਲ- ਲੱਗਦਾ ਵੀ ਕੱਲ ਦਾ ਦਿਨ ਤੇ ਤੇ- ਤੇਲ ਪਾ ਕੇ ਉਸ ਤੋਂ ਅਗਲੇ ਦਿਨ ਛੁੱਟੀ ਵੀ ਹੋ ਸਕਦੀ ਹੈ ਵੀ ਨਾ ਤੇਲ ਮਿਲੇ।
ਹਾਂ ਬਿਲਕੁਲ ਬਿਲਕੁਲ,
ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਤੇਲ ਪਵਾ?
ਮੈਂ ਉਹੀ ਕਹਿ ਰਿਹਾ ਹੈਗਾ ਵੀ ਜੇ ਤੁਹਾਡੇ ਕੋਲ ਮੌਕਾ ਚਲੋ ਮਿਲਿਆ ਵੇ ਤਾਂ ਤੁਸੀਂ ਆਪਣਾ ਬਚਾਓ ਕਰੋ। Petrol diesel ਅੱਗੇ ਹੀ ਧਰਤੀ ਤੇ ਵੀ ਖਤਮ ਹੁੰਦਾ ਜਾ ਰਿਹਾ ਹੈਗਾ ਵੇ, ਤੇ ਜੇ ਇਸ ਤਰ੍ਹਾਂ ਦਾ ਆਇਆ ਵਾ, ਮੁਸੀਬਤ ਆਈ ਹੈ ਵੀ ਆਪਣੇ ਕੋਲ ਨਹੀਂ ਮਿਲ ਰਿਹਾ, ਤਾਂ ਸਾਈਕਲ ਯੂਜ਼ ਕਰੋ, ਪੈਦਲ ਚੱਲੋ, ਹੋਰ ਵਾਹਨ ਕਰੋ, ਬਚਾਅ ਕਰੋ।
ਠੀਕ ਠੀਕ ਹੈ ਜੀ।
ਤੋਂ ਜ਼ਿਆਦਾ ਦੋ ਜਾਂ ਤਿੰਨ ਦਿਨ ਮੈਕਸੀਮਮ ਤੇਲ ਹੈ ਜੀ ਬਸ।
ਦੋ ਤਿੰਨ ਦਿਨ ਦਾ ਹੀ ਤੇਲ ਪੈ ਗਿਆ।
ਹਾਂ, ਜ਼ਿਆਦਾ ਤੋਂ ਜ਼ਿਆਦਾ ਬਸ।
ਤੇ ਜਿਹੜੇ ਲੋਕ ਆ ਰਹੇ ਆ, ਉਹ ਫਿਰ ਕਿੱਦਾਂ ਸਰਵਾਈਵ ਕਰਨਗੇ? ਜਿਵੇਂ ਤੇਲ ਤਾਂ ਨੀਡ ਹੈਗੀ ਆ ਹਰੇਕ ਜਨ- ਅ, ਲੋਕਾਂ ਨੂੰ ਜਿਹੜੀ ਹੈ।
ਉਹ ਤਾਂ ਲੋਕਾਂ ਨੂੰ ਆਪ ਹੀ ਚਾਹੀਦਾ ਜੀ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਹੀ, ਆਪਣੀ ਜ਼ਰੂਰਤ ਦੇ ਹਿਸਾਬ ਨਾਲ ਹੀ ਤੇਲ ਪਵਾਓ। ਐਕਸੈਸ ਲੋੜ ਹੀ ਹੈ ਨਹੀਂ, ਦੇਖੋ ਸਭ ਨੂੰ ਤੇਲ ਦੀ ਲੋੜ ਹੈਗੀ ਹੈ।
ਜੀ।
ਅਤੇ ਇਸ ਕਰਕੇ ਐਮਰਜੈਂਸੀ 'ਚ ਜਾਂ ਉਸ ਹਿਸਾਬ ਨਾਲ ਨਾ ਪਵਾਓ ਵੀ ਜਿਹਦੇ ਨਾਲ ਬਾਕੀਆਂ ਨੂੰ ਵੀ ਦਿੱਕਤ ਆਵੇ ਜਿਹੜੇ ਐਮਰਜੈਂਸੀ ਤੇਲ ਚਾਹੀਦਾ ਵਾ।
ਇਹ ਕਿੰਨੇ ਦਿਨਾਂ ਤੋਂ ਦਿੱਕਤ ਆ ਰਹੀ ਹੈ ਤੁਹਾਨੂੰ ਜਿਹੜਾ ਕਿ ਤੁਹਾਡੇ ਲਈ ਤੇਲ ਵਗੈਰਾ ਨਹੀਂ ਆ ਰਿਹਾ?
ਬਸ ਬਸ ਕ ਦੋ ਕੁ ਦਿਨਾਂ ਤੋਂ ਤੇਲ ਆ ਹੀ ਨਹੀਂ ਰਿਹਾ ਜੀ। ਜਿੱਦਾਂ ਕੱਲ੍ਹ ਸੰਡੇ ਸੀ, ਕੱਲ੍ਹ ਵੀ ਨਹੀਂ ਆਇਆ, ਅੱਜ ਮੰਡੇ ਨੂੰ ਵੀ ਨਹੀਂ ਆਇਆ। ਹੁਣ ਅੱਗੇ ਵੀ ਦੇਖੋ ਤਿੰਨ ਤਰੀਕ ਤੱਕ strike ਕਹਿੰਦੇ ਚੱਲਣੀ ਇਹ, ਹੁਣ ਫਿਰ ਕਿੰਨੀ ਦਿੱਕਤ ਆਏਗੀ।
ਜੀ।
ਤੇਲ ਤਾਂ ਦੇਖੋ ਡੇਲੀ ਚਾਹੀਦਾ ਹੁੰਦਾ ਵਾ।
ਜੀ।
ਆਹ ਚੀਜ਼ ਹੈ, ਸਟੋਕ ਆਪਾਂ ਕਿੰਨਾ ਕੁ ਰੱਖ ਲਾਂਗੇ ਦੇਖੋ।
ਤੁਹਾਡੇ ਕੋਲ ਕਿੰਨਾ ਕੁ ਸਟਾਕ ਸੀਗਾ ਜਿਹੜਾ ਕਿ ਹੁਣ ਤੁਹਾਡੇ ਕੋਲ ਲੱਗ ਚੁੱਕਾ, ਜਿਹੜਾ ਇੱਕ ਅੱਧੇ ਦਿਨ ਦਾ ਹੀ ਰਹਿ ਗਿਆ?
ਬਸ ਜ਼ਿਆਦਾ ਜ਼ਿਆਦਾ ਮੈਕਸੀਮਮ ਟੂ ਡੇਜ਼ ਹੋਏਗਾ, ਦੋ ਦਿਨਾਂ ਦਾ ਸਟੋਕ ਹੋਏਗਾ ਜੀ।
ਜੀ।
ਆਹ ਚੀਜ਼ ਨੇ।
ਬਾਕੀ ਦੇ ਬਾਕੀ ਪੰਪਾਂ 'ਤੇ ਵੀ ਦੇਖਿਆ ਗਿਆ ਕਈਆਂ ਦੇ ਕੋਲ diesel ਖਤਮ ਹੋ ਗਿਆ, ਕਈਆਂ ਨੇ ਤਾਂ ਬਿਲਕੁਲ ਹੀ ਸ਼ਟਰ ਡਾਊਨ ਹੀ ਕਰਤਾ ਕਿ ਹਾਂ ਵੀ ਡਰਾਈ ਕਰ ਦਿੱਤਾ ਕਿ ਸਾਡੇ ਕੋਲ ਤੇਲ ਨਹੀਂ ਹੈਗਾ।
ਹੂੰ ਹੂੰ
ਤੇ ਕਿਸ ਤਰ੍ਹਾਂ ਦੇਖਦੇ ਹੋ, ਇਸ ਤਰ੍ਹਾਂ ਦਾ ਦਿੱਕਤ ਵੀ ਆਏਗੀ ਲੋਕਾਂ ਨੂੰ?
ਉਹ ਤਾਂ ਆਏਗੀ ਜੀ ਬਿਲਕੁਲ। ਆਖਰ ਦੇਖੋ ਜੀ, ਜੇ ਤੇਲ ਹੀ ਨਹੀਂ ਆਊਗਾ ਤੇ ਫਿਰ ਨੈਚੁਰਲੀ ਜਿਹੜਾ ਸਟੋਕ ਆ ਉਹ ਤਾਂ ਖਤਮ ਹੋਏਗਾ ਹੀ।
ਜੀ, ਟਰਾਂਸਪੋਰਟਰਾਂ ਦਾ ਮੰਗ ਕੀ ਹੈਗੀ ਆ, ਉਹ ਮੰਗ ਕੀ ਕਰ ਰਹੇ ਕਿ ਕਿਉਂ ਆਪਾਂ ਜਿਹੜੀ strike ਤੇ ਗਏ ਨੇ ਲੋਕ?
ਉਹ ਬਸ ਗੌਰਮੈਂਟ ਨੇ ਜਿਹੜਾ ਕਹਿੰਦੇ ਲਾਅ ਪਾਸ ਕੀਤਾ, ਉਹਦੇ ਅਗੇਂਸਟ ਗਏ ਆ ਉਹ ਵੀ ਜਿੰਨੀ ਜਲਦੀ ਹੋ ਸਕੇ ਦੇਖੋ ਇਹ ਮਸਲਾ ਸੁਲਝਣਾ ਚਾਹੀਦਾ ਵਾ, ਨਹੀਂ ਤਾਂ ਆਮ ਪਬਲਿਕ ਨੂੰ ਸਭ ਨੂੰ ਦਿੱਕਤ ਆਏਗੀ।
ਜੀ।
ਬਿਨਾਂ ਤੇਲ ਤੋਂ ਕਿੱਦਾਂ ਹੋਏਗਾ?
ਇਹਦੇ 'ਚ ਬਲੈਕ ਮਾਰਕੀਟਿੰਗ ਵੀ ਹੋ ਰਹੀ ਹੈ ਕਿਤੇ ਕਿ ਜਿਹੜੇ ਕਈ ਵਾਰੀ ਹੁੰਦਾ ਕਈਆਂ ਕੋਲ ਜਲਦੀ ਆ ਜਾਂਦਾ ਜਾਂ ਜ਼ਿਆਦਾ ਪੈਸੇ ਵਗੈਰਾ?
ਨਹੀਂ ਨਾ ਨਾ ਜੀ ਨਾ, ਐਸਾ ਕੋਈ ਦਿੱਕਤ ਨਹੀਂ, ਸਭ ਸਰਕਾਰੀ ਕੰਮ ਹੈ ਜੀ, ਸਰਕਾਰ ਦੇ ਥਰੂ ਹੀ ਆਉਣਾ ਤੇਲ ਔਰ ਬਿਲਿੰਗ ਦੇ ਥਰੂ ਹੀ ਆਉਣਾ, ਕੋਈ ਇਲੀਗਲ ਤੇਲ ਆ ਹੀ ਨਹੀਂ ਸਕਦਾ ਜੀ।
ਜੀ। ਜੀ, ਤੇ ਮਤਲਬ ਆਮ ਲੋਕਾਂ ਨੂੰ ਵੀ ਦਿੱਕਤ ਆਏਗੀ?
ਆਹ ਚੀਜ਼ ਉਹ ਤਾਂ ਆਏਗੀ ਜੀ ਦੇਖੋ।
ਆਮ ਲੋਕਾਂ ਨੂੰ ਹੁਣ ਕੀ ਸਲਾਹ ਦਿੰਦੇ ਹੋ ਤੁਸੀਂ ਜਿਹੜੇ ਕਿ?
ਸਲਾਹ ਇਹੀ ਹੈ ਵੀ।